Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਬਟਾਲਾ ਪੁਲਿਸ ਜ਼ਿਲ੍ਹਾ ਦੇ ਵੱਲੋਂ ਬਟਾਲਾ ਵਿਖੇ ਸਨਮਾਨ ਸਮਾਰੋਹ 2025 ਕਰਵਾਇਆ ਗਿਆ। ਇਸ ਸਨਮਾਨ ਸਮਾਰੋਹ ਦੇ ਵਿੱਚ ਜਿੱਥੇ DIG ਬਾਰਡਰ ਰੇਂਜ ਸਤਿੰਦਰ ਸਿੰਘ, ਬਟਾਲਾ ਦੇ ਐਸਐਸਪੀ ਸੁਹੇਲ ਕਾਸਿਮ ਮੀਰ ਅਤੇ ਦੂਸਰੇ ਪੁਲਿਸ ਅਧਿਕਾਰੀ ਤੇ ਕਰਮਚਾਰੀ ਵੀ ਸ਼ਾਮਿਲ ਰਹੇ। ਪ੍ਰਾਪੱਖਤਾ ਨਾਲ ਆਪਣੀ ਡਿਊਟੀ ਨੂੰ ਅੰਜਾਮ ਦੇਣ ਅਤੇ ਉਲਝੇ ਹੋਏ ਕੇਸਾਂ ਨੂੰ ਆਪਣੀ ਸਮਝਦਾਰੀ ਨਾਲ ਸੁਲਝਾਉਣ ਅਤੇ ਬਹਾਦੁਰੀ ਦੇ ਨਾਲ ਹਰ ਮੁਸ਼ਕਿਲ ਵਿੱਚ ਵੀ ਸਮਾਜ ਲਈ ਤਨਦੇਹੀ ਨਾਲ ਆਪਣੇ ਫਰਜ਼ ਨੂੰ ਨਿਭਾਉਣ ਵਾਲੇ ਪੁਲਿਸ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਨਗਦ ਰਾਸ਼ੀ ਦੇ ਇਨਾਮ ਸਮੇਤ ਡੀਜੀਪੀ ਡਿਸਕ ਤੇ ਸਨਮਾਨ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਬਟਾਲਾ ਤੋਂ ਵਿੱਕੀ ਮਲਿਕ ਦੀ ਰਿਪੋਰਟ।
ਅੱਠ CC1 certificate ਤੇ ਦੋ ਡੀਜੀਪੀ ਡਿਸਕ। ਕਰਮਚਾਰੀ ਨੇ ਵੱਖ-ਵੱਖ ਐਪਸ ਤੋਂ ਡਾਟਾ ਕਲੈਕਟ ਕਰਕੇ, ਇੰਸਟਾਗ੍ਰਾਮ ਤੇ ਦਾ ਡਾਟਾ ਕਲੈਕਟ ਕਰਕੇ, ਐਨਾਲਿਸਿਸ ਕਰਕੇ, ਇਨਵੈਸਟੀਗੇਸ਼ਨ। ਪਹਿਲਾ ASI Gurdeep Singh, ASI Sharanjit Singh, Punjab senior constable ASI Rashpal Singh, ਤਿੰਨ CC1 certificate. ASI Hem Singh, 37। Head constable Ranveer Kaur.
ਦੇਖਿਓ ਪਲੀਜ਼।
PSC Gurpal Singh, 20,000 cash award, CC1। ਤਿੰਨ CC1 ਨੇ ਸਾਡਾ ਸਾਥ ਨਿਭਾਇਆ। ਨਾਜ਼ਦੀਪ ਸਿੰਘ। ਮਨਪ੍ਰੀਤ ਸਿੰਘ, ਰੋਬਿਨਪ੍ਰੀਤ ਸਿੰਘ। ਕੈਸ਼ ਅਵਾਰਡ, ਇੱਕ ਡੀਜੀਪੀ ਡਿਸਕ। ਪਲੀਜ਼ ਕਲੈਪ ਕਰ ਦਿਓ ਸਾਰੇ।
ਸਰ ਜੀ, ਨਾਲ ਹੋ ਜਾਓ।
ਤਿੰਨ CC1 certificate.
ਰੁਪਏ ਕੈਸ਼ ਅਵਾਰਡ, 10 CC1 certificate.
ਮੈਂ ਮਾਣਯੋਗ DGP Punjab sir Shri Gaurav Yadav ji ਦਾ, DIG sir ਦਾ ਔਰ SSP Batala sir ਦਾ ਬਹੁਤ ਧੰਨਵਾਦੀ ਹਾਂ ਕਿ ਜਿਹੜੀ ਵੀ ਅਸੀਂ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਮਿਹਨਤ ਕੀਤੀ ਸੀ, ਵੱਖ-ਵੱਖ ਜਿਹੜੇ ਕੇਸਿਸ ਟਰੇਸ ਕੀਤੇ ਸੀ ਤੇ ਉਹਦੇ ਵਿੱਚ ਜਿੰਨੇ ਵੀ ਸਾਡੇ ਸਾਥੀ ਕਰਮਚਾਰੀ ਆ, ਸਾਰਿਆਂ ਨੂੰ ਬਹੁਤ ਵਧੀਆ ਮਾਣ ਸਤਿਕਾਰ ਮਿਲਿਆ ਤੇ ਉਹਦੇ ਨਾਲ ਇੱਕ ਮੁਲਾਜ਼ਮਾਂ ਦੇ ਵਿੱਚ ਬਹੁਤ ਜ਼ਿਆਦਾ ਹੌਸਲਾ ਹੁੰਦਾ ਤੇ ਉਹ ਫਿਊਚਰ ਦੇ ਵਿੱਚ ਹੋਰ ਵਧੀਆ ਕੰਮ ਕਰਨ ਦੀ ਪ੍ਰੇਰਨਾ ਮਿਲਦੀ ਹੈ। ਤੇ ਮੈਂ ਜਿੰਨਾ ਵੀ ਹੁਣ ਤੱਕ ਕੰਮ ਕੀਤਾ, ਮੈਂ ਆਪਣੀ ਉਹਦੀ ਸਾਰੀ ਜਿਹੜੀ ਐਪਰੀਸੀਏਸ਼ਨ ਆ, ਮੈਂ ਆਪਣੀ ਟੀਮ ਨੂੰ ਦਿੰਦਾ ਕਿ ਜਿਹੜੀ ਮੇਰੀ ਟੀਮ ਆ, ਉਹ ਕੰਟੀਨਿਊਸਲੀ ਐਫਰਟ ਕਰਦੀ ਆ, ਉਹ ਨਾ ਧੁੱਪ ਦੇਖਦੀ ਆ, ਨਾ ਉਹ ਸਰਦੀ ਦੇਖਦੀ ਆ ਤੇ ਰੈਗੂਲਰਲੀ ਕੰਮ ਕਰਦੀ ਆ। ਜਿਵੇਂ ਅੱਜ ਵੀ ਮੇਰੀ ਟੀਮ ਸਵੇਰੇ ਜਿਹੜੀ ਆ ਉਹ ਕੰਮ ਕਰਦੀ ਆਈ ਆ ਤੇ ਸਿਖਰ ਦੁਪਹਿਰੇ ਮਤਲਬ ਕਿਸੇ ਦਾ ਬੂਹਾ ਖੜਕਾ ਕੇ ਆਪਾਂ ਕੈਮਰੇ ਚੈੱਕ ਕਰਦੇ ਹਾਂ, ਉਹ ਬੜਾ ਡਿਫੀਕਲਟ ਕੰਮ ਹੁੰਦਾ, ਪਰ ਅਸੀਂ ਮਿਹਨਤ ਕਰ ਰਹੇ ਹਾਂ ਤੇ ਅੱਗੇ ਵੀ ਕਰਦੇ ਰਵਾਂਗੇ। ਕਿ ਹਰ ਕੇਸ ਦੇ ਵਿੱਚ ਇੱਕ ਨਵਾਂ ਚੈਲੰਜ ਆਉਂਦਾ ਕਿ ਜਦੋਂ ਕ੍ਰਿਮੀਨਲ ਨਵੇਂ-ਨਵੇਂ ਰਸਤੇ ਅਪਣਾਉਂਦੇ ਆ, ਨਵੇਂ-ਨਵੇਂ ਮੈਥਡ ਅਪਣਾਉਂਦੇ ਆ ਬਚਣ ਦੇ ਲਈ, ਤੇ ਉਹਨਾਂ ਨੂੰ ਟਰੇਸ ਕਰਨ ਦੇ ਲਈ ਹਰ ਵਾਰੀ ਨਵਾਂ ਕੁਝ ਸਿੱਖਣ ਨੂੰ ਮਿਲਦਾ, ਨਵੀਂ ਮਿਹਨਤ ਕਰਨੀ ਪੈਂਦੀ ਹੈ। ਫਿਰ ਵੀ ਚਲੋ ਪਰਮਾਤਮਾ ਤੋਂ ਡਰ ਕੇ ਕਹਿੰਦੇ ਆ ਕਿ ਕਾਮਯਾਬੀ ਮਿਲਦੀ ਹੈ ਤੇ ਮਿਹਨਤ ਦੇ ਨਾਲ ਜ਼ਰੂਰ ਫਲ ਮਿਲਦਾ। ਧੰਨਵਾਦ ਜੀ।
ਵਰਕ ਕੀਤਾ ਹੋਵੇ ਤੇ ਮਹਿਕਮਾ ਉਸ ਚੀਜ਼ ਨੂੰ ਸਲਾਹੁੰਦਾ ਆ ਤੇ ਉਸ ਜਗ੍ਹਾ ਤੇ ਕੁਦਰਤੀ ਗੱਲ ਆ ਵੀ ਹੌਸਲਾ ਅਫਜ਼ਾਈ ਤੇ ਹੁੰਦੀ ਆ। ਤੇ ਅੱਜ ਮੈਂ ਬਹੁਤ ਧੰਨਵਾਦੀ ਹਾਂ ਆਪਣੇ SSP ਸਾਹਿਬ ਦਾ, DI ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਸਮਝਿਆ ਵੀ ਮੈਂ ਕੋਈ ਕੰਮ ਕੀਤਾ ਤਾਂ ਉਹਦੇ ਬਦਲੇ ਵਿੱਚ ਮੈਨੂੰ ਉਹਨਾਂ ਨੇ ਇਨਾਮ ਦਿੱਤਾ ਹੈ। ਮੈਂ ਬਹੁਤ ਖੁਸ਼ ਹਾਂ।
ਜਿਹੜਾ ਇਹ ਇਨਾਮ ਵੰਡ ਸਮਾਰੋਹ ਸੀ, ਜੋ ਸਾਡੇ ਸਾਥੀਆਂ ਨੇ ਪਿਛਲੇ 6 ਮਹੀਨੇ 'ਚ ਮਿਹਨਤ ਕੀਤੀ ਔਰ ਜੋ ਅਸੀਂ ਮਾਨਯੋਗ DGP ਸਾਹਿਬ ਨੂੰ ਇਹਨਾਂ ਦੇ ਅਵਾਰਡ ਲਈ ਰਿਕਮੈਂਡ ਕਰਕੇ ਭੇਜਿਆ, ਉਹ ਸਾਰਾ ਸੈਂਕਸ਼ਨ ਹੋ ਕੇ ਆਇਆ ਔਰ ਅੱਜ ਇੱਥੇ ਇਸ ਸਮਾਗਮ ਦੇ ਵਿੱਚ ਅਸੀਂ ਸਾਰੇ ਆਪਣੇ ਸਾਥੀਆਂ ਦੀ ਹੌਸਲਾ ਅਫਜ਼ਾਈ ਕੀਤੀ ਆ। ਜਿੱਦਾਂ ਕਿ ਤੁਸੀਂ ਸਭ ਨੇ ਦੇਖਿਆ ਹੀ ਆ, ਕੈਸ਼ ਰਿਵਾਰਡ ਤਕਰੀਬਨ 24 ਲੱਖ ਰੁਪਇਆ, 23 ਲੱਖ 77 ਹਜ਼ਾਰ ਰੁਪਇਆ ਕੈਸ਼ ਰਿਵਾਰਡ ਦਿੱਤਾ ਗਿਆ ਔਰ ਇਸ ਤੋਂ ਇਲਾਵਾ ਮਾਨਯੋਗ DGP ਸਾਹਿਬ ਵੱਲੋਂ 35 ਦੇ ਕਰੀਬ ਉਹਨਾਂ ਦੀਆਂ DGP disc ਅਸੀਂ ਦਿੱਤੀਆਂ ਆ ਔਰ ਸਰਟੀਫਿਕੇਟ ਦਿੱਤੇ ਆ। ਇਹ ਜਿੱਦਾਂ ਕਿ ਇਹ ਇੱਕ ਸਾਨੂੰ ਸਾਰਿਆਂ ਨੂੰ ਇਹ ਚੀਜ਼ ਉਤਸ਼ਾਹ ਕਰਦੀ ਆ, ਸਾਡੇ ਸਾਥੀਆਂ ਨੂੰ ਵੀ ਉਤਸ਼ਾਹ ਕਰਦੀ ਆ ਔਰ ਅਸੀਂ ਇੱਦਾਂ ਹੀ ਪ੍ਰਣ ਲੈਂਦੇ ਆ ਕਿ ਅਸੀਂ ਆਪਣੇ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ ਇੱਦਾਂ ਹੀ ਸੇਵਾ ਕਰਾਂਗੇ ਔਰ ਹੋਰ ਮਿਹਨਤ ਕਰਕੇ ਅਸੀਂ ਇਸ ਤੋਂ ਹੀ ਵਧੀਆ ਰਿਜ਼ਲਟ ਦੇਵਾਂਗੇ ਤਾਂ ਕਿ ਜੋ ਪੰਜਾਬ ਦੇ ਵਿੱਚ ਕ੍ਰਾਈਮ ਆ, ਉਹਨੂੰ ਅਸੀਂ ਬਿਲਕੁਲ ਉੱਤੇ ਕਾਬੂ ਪਾ ਸਕੀਏ। ਔਰ ਜੋ ਮਾਨਯੋਗ CM ਸਾਹਿਬ ਔਰ ਮਾਨਯੋਗ DGP ਸਾਹਿਬ ਨੇ ਇੱਕ ਜਿਹੜਾ ਹੁਣ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਵੀ ਛੇੜਿਆ ਹੋਇਆ ਆ, ਇਹਦੇ 'ਚ ਹੀ ਅਸੀਂ ਇੱਦਾਂ ਹੀ ਕਾਮਯਾਬੀ ਰੱਖੀਏ ਔਰ ਹੋਰ ਮਿਹਨਤ ਕਰਕੇ ਜਿਹੜਾ ਕੋਈ ਛੋਟੀਆਂ-ਮੋਟੀਆਂ ਸ਼ਿਕਾਇਤਾਂ ਰਹਿ ਗਈਆਂ ਆ, ਅਸੀਂ ਉਹਨਾਂ ਨੂੰ ਵੀ, ਸਮਗਲਰਾਂ ਨੂੰ, ਉਹ ਨਸ਼ਾ ਦੇ ਜਿਹੜਾ ਇਹ ਧੰਦਾ ਕਰਨ ਵਾਲੇ ਆ, ਉਹਨਾਂ ਨੂੰ ਵੀ ਬਹੁਤ ਛੇਤੀ ਅਸੀਂ ਕਾਬੂ ਕਰਾਂਗੇ ਔਰ ਪੰਜਾਬ ਨੂੰ ਇੱਕ ਡਰੱਗ ਫ੍ਰੀ ਸਟੇਟ ਬਣਾਵਾਂਗੇ। ਤੁਸੀਂ ਆਮ ਦੇਖਿਆ ਹੁਣ ਜੋ ਯੁੱਧ ਨਸ਼ਿਆਂ ਵਿਰੁੱਧ ਪਿਛਲੇ 1 ਮਾਰਚ ਤੋਂ ਚੱਲਿਆ ਹੋਇਆ, ਸਾਰੇ ਪੰਜਾਬ ਦੇ ਵਿੱਚ ਇਹਦੀ ਪ੍ਰਸ਼ੰਸਾ ਹੋ ਰਹੀ ਆ ਔਰ ਲੋਕੀ ਵੀ ਐਪਰੀਸ਼ੀਏਟ ਕਰਦੇ ਆ। ਨਸ਼ਾ ਸਮਗਲਰਾਂ ਦੇ ਅਸੀਂ ਉਹਨਾਂ ਦੇ ਘਰਾਂ ਦੀ ਵੀ ਕਾਨੂੰਨ ਅਨੁਸਾਰ ਉਹਨਾਂ ਦੇ ਡਿਮੋਲੀਸ਼ਨ ਕੀਤੀ ਗਈ ਆ, ਬਟਾਲਾ ਜ਼ਿਲ੍ਹੇ ਵਿੱਚ ਵੀ ਕੀਤੀ ਗਈ ਆ ਔਰ ਰਿਕਵਰੀ ਵੀ ਹੋ ਰਹੀ ਆ। ਜਿਹੜਾ ਕੋਈ ਬਿਮਾਰ ਆ, ਜਿਸ ਨੂੰ ਮਦਦ ਦੀ ਲੋੜ ਆ, ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਾਂ ਓਟ ਸੈਂਟਰ 'ਚ ਵੀ ਅਸੀਂ ਭਰਤੀ ਕਰ ਰਹੇ ਹਾਂ ਤਾਂ ਕਿ ਇਹ ਆਪਣਾ ਇਲਾਜ ਕਰਾ ਕੇ ਇੱਕ ਸਮਾਜ ਦਾ ਉੱਦਾਂ ਹੀ ਇੱਕ ਮਹੱਤਵਪੂਰਨ ਅੰਗ ਬਣ ਸਕੇ। ਇਹ ਜੋ ਇੱਕ ਕ੍ਰਾਈਮ ਕਿਸੇ ਵੀ ਜਗ੍ਹਾ ਤੇ ਹੁੰਦਾ ਆ, ਜਿਹੜੇ ਵੀ ਸਾਡੇ ਸਾਥੀ ਉਹਦੇ ਵਿੱਚ ਮਿਹਨਤ ਕਰਕੇ ਉਹਨੂੰ ਟਰੇਸ ਕਰਦੇ ਆ ਔਰ ਮੁਲਜ਼ਮਾਂ ਨੂੰ ਫੜਦੇ ਆ, ਉਹਨਾਂ ਨੂੰ ਇਹ ਰਿਵਾਰਡ ਦਿੱਤੇ ਜਾਂਦੇ ਆ। ਔਰ ਇਹ ਸਾਰੀ ਚੀਜ਼ ਐਸਐਸਪੀ ਸਾਹਿਬ ਆਪ ਮੋਨੀਟਰ ਕਰਦੇ ਆ, ਕਿਉਂਕਿ ਸਾਡਾ ਕੋਈ ਵੀ ਕ੍ਰਾਈਮ ਹੁੰਦਾ ਹੈ, ਡਿਸਟ੍ਰਿਕਟ ਦਾ ਜਿਹੜੇ ਹੈੱਡ ਹੈ ਉਹ ਆਪ ਸਿੱਧੇ ਤੌਰ ਤੇ ਇਨਵੋਲਵ ਹੁੰਦੇ ਆ ਔਰ ਉਹਨਾਂ ਨੂੰ ਪਤਾ ਹੁੰਦਾ ਵੀ ਮੇਰੇ ਕਿਹੜੇ ਸਾਥੀਆਂ ਨੇ ਇਹਦੇ ਵਿੱਚ ਮਿਹਨਤ ਕੀਤੀ ਆ ਔਰ ਉਹਨਾਂ ਨੂੰ ਉਸ ਮੈਰਿਟ ਦੇ ਆਧਾਰ ਤੇ ਹੀ ਇਹ ਰਿਵਾਰਡ ਦਿੱਤੇ ਜਾਂਦੇ।